ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਲਓ ਜੀ, ਸਾਡਾ ਸ਼ੇਰ ਦੇਖ ਲਓ, ਪਹਿਲਾਂ ਕ੍ਰਿਕਟ ਖੇਲਦਾ। ਇਹ ਚੱਕ ਯਾਰ, ਇਹਨੇ ਲਾਏ ਹੋਏ ਆ ਸਾਰੇ ਖੇਡਣ। ਆਹ ਦੇਖੋ, ਆ ਵੀ ਪਿਆ ਹੋਇਆ ਬੰਦਾ ਸਾਡਾ। ਤਿਆਰੀਆਂ ਜਾਣ ਦੀਆਂ ਹੋ ਰਹੀਆਂ ਡੇਰੇ। ਪਹਿਲੋਂ ਮਾਨ ਤਾਨ ਹੋ ਰਿਹਾ, ਸੇਵਾ ਹੋ ਰਹੀ ਹੈ ਪਹਿਲੋਂ। ਇਹ ਖਾ ਕੇ ਫਿਰ ਜਾਂਦੇ ਹੁਣ ਬੱਲਾਂ ਡੇਰੇ। ਹੋ ਗਈ, ਤੁਰਨ ਲੱਗੇ ਅਸੀਂ। ਹੋ ਗਈ ਸਾਡੀ ਗੱਡੀ ਤਿਆਰ, ਡਰਾਈਵਰ ਸਾਡਾ ਤਿਆਰ ਆ। ਪਹੁੰਚ ਗਏ ਵੀ ਆਪਾਂ ਰੋਡ ਤੇ, derasachkhandballan ਵਾਲੇ ਰੋਡ ਤੇ ਆਪਾਂ ਪਹੁੰਚ ਚੁੱਕੇ ਆ। ਕਰਾਉਂਦੇ ਜਾ ਕੇ ਤੁਹਾਨੂੰ ਦਰਸ਼ਨ ਅੱਗੇ ਵੀ। ਬੜਾ ਟਾਈਮ ਲੱਗ ਗਿਆ ਸਾਨੂੰ ਪਹੁੰਚਣ ਤੇ।
ਬਹੁਤ ਜ਼ਿਆਦਾ ਟਾਈਮ ਲੱਗ ਗਿਆ।
ਵੀ ਪਹੁੰਚ ਗਏ ਆਪਾਂ ਸਮਝ ਲਓ ਸੱਚਖੰਡ ਬੱਲਾਂ। ਹਾਂ, ਸਾਡਾ ਬਿਹਾਨ ਵੀ ਹੁਣ ਉੱਠ ਗਿਆ, ਦੇਖੋ ਚੈੱਕ ਕਰੋ, ਲੇਜ਼ ਖਾ ਰਿਹਾ ਲੇਜ਼। ਬਾਨੂ ਓਏ ਬਿਹਾਨ, ਬਿਹਾਨ ਹੈਂ? ਇਹ derasachkhandballan।
ਡੱਬਾ ਲੈ ਕੇ ਆਣਾ ਭਾਈ, ਦੇਖ ਲਓ।
ਡੱਬਾ ਕਿੱਥੋਂ ਲੈਣਾ?
ਇੱਥੋਂ ਹੀ।
ਡੱਬਾ ਉੱਥੇ ਲੈ
ਉਹ ਉੱਥੋਂ ਲਾਗੇ ਲੈ ਲਵਾਂਗੇ।
ਚਲੋ ਠੀਕ ਆ।
ਚਲੋ ਵੀ, ਚਲੋ ਚਲੋ ਚਲੋ, ਪਹੁੰਚ ਗਏ ਆ, ਪਹੁੰਚ ਗਏ ਆਪਾਂ derasachkhandballan। ਚਲੋ ਟਾਈਮ ਲੱਗਾ ਆ ਸਾਨੂੰ ਪਹੁੰਚਣ ਤੇ। ਚਲੋ ਕੁਛ ਵਧੀਆ ਹੀ ਹੋਊਗਾ, ਵਧੀਆ ਹੀ ਦਰਸ਼ਨ ਹੋਣਗੇ ਆਪਾਂ ਨੂੰ। ਗੱਡੀ ਕਿੱਧਰ ਲਾਉਣੀ ਆ ਹੁਣ ਆਪਾਂ? ਉਹ ਤੇ ਪਾਰਕਿੰਗ ਵਾਸਤੇ ਵੀ ਵਧੀਆ ਬਣ ਗਿਆ ਨਾ ਇੱਥੇ। ਅੱਗੇ ਨਹੀਂ ਤਾਂ ਇੱਦਾਂ ਹੀ ਹੁੰਦਾ ਸੀ। ਆਹ ਹੁਣ ਪਾਰਕਿੰਗ ਵਾਸਤੇ ਵਧੀਆ ਬਣਾ ਦਿੱਤਾ।
ਚੱਲ ਬਲੌਗ ਲਾ ਕੇ, ਬਲੌਗ ਲਾ ਕੇ।
ਕਿੱਦਾਂ ਕਿੱਦਾਂ ਜੈ ਕਰਨੀ?
ਜੈ ਕਰਨਾ ਕਿ ਕਿੱਦਾਂ ਕਰਨੀ ਜੈ? ਹੱਥ ਜੋੜ ਕੇ, ਹੱਥ ਜੋੜ ਕੇ।
ਕਿੱਦਾਂ ਹੱਥ ਜੋੜੀ ਜੇ?
ਹਾਂ ਜੈ।
ਜੈ ਗੁਰਦੇਵ, ਧੰਨ ਗੁਰਦੇਵ ਕਹਿੰਦੇ।
ਜਲਦੀ ਯਾਰ। ਕਿੱਡਾ ਭਾਈ ਬਿਆਨ ਆ ਜਾ। ਏ ਆਹ ਦੇਖ ਲਓ ਘੁੰਮਣ ਦਿਆ। ਚਲੋ ਜੀ, ਆਹ ਦੇਖ ਲਓ ਬਿਆਨ ਸਾਡਾ ਜਾ ਰਿਹਾ ਆ ਨਾਲ ਨਾਲ। ਪ੍ਰਸ਼ਾਦ ਲੈਣ ਲੱਗੇ ਆ। ਪ੍ਰਸ਼ਾਦ ਲੈਣ ਵਾਸਤੇ ਖੜਾ ਬੰਦਾ ਸਾਡਾ ਹੁਣ। ਦੂਜਾ ਉਹ ਖੜਾ ਜੋੜੇ ਜਮ੍ਹਾਂ ਕਰਾਉਣ ਗਿਆ ਹੋਇਆ।
ਧਰਮ ਇਤਨਾ ਲਾਭ ਦੇ ਲਗੇ ਨਾਇ ਚੋਰ ਨਰਕ ਦਾਸ ਕੀ ਕਹਿ ਦਾਸ ਬਤਾਇ ਟੇਕ ਰਹਿ ਪੂਰਨ ਪਾਠ ਕਰਾਏ। ਸਰਬ ਇੱਛਾ ਸੰਪੂਰਨ ਹੈ ਸਭਨਾ ਰਵਿਦਾਸ ਸਹਾਇ ਟੇਕ ਬਾਰਹਮਾਸ ਜਗਦੀਸ਼ ਤੀਰਥ। ਚੜਿਆ ਜਿਸ ਲਖਣਾ ਕਰ ਸੰਕਟ ਪ੍ਰੀਤ ਗੁਰ ਚਰਨ ਚਿਤ ਲਾਇ ਆਪ।
ਟੇਕ।
ਘਟ ਘਟ ਵਿਅਰਥ ਨਾਮ ਹੈ ਰਮੈ ਮੁਝੇ ਕੋ ਅਰਦਾਸ ਨਾਮ।
ਆ ਜਾ ਬਿਹਾਨ, ਬਿਹਾਨ, ਓਏ ਬਿਹਾਨ, ਇੱਧਰ ਆ। ਲਓ ਜੀ, ਮੱਥਾ ਅਸੀਂ ਟੇਕ ਲਿਆ ਤੇ ਹੁਣ ਚੱਲੇ ਆਂ ਵਾਪਸ ਘਰ। ਆ ਜਾਂਦਾ ਪਿਆ ਸਾਡਾ ਆਸ਼ੂ। ਬਿਹਾਨ ਸਾਡਾ ਪਹਿਲਾਂ ਹੀ ਗੱਡੀ 'ਚ ਬਹਿਣ ਨੂੰ ਤਿਆਰ ਆ। ਆ ਚੈੱਕ ਕਰਿਓ ਜਰਾ, ਇਹ ਸਾਡਾ ਬਹੁਤ ਸਿਆਣਾ ਮੁੰਡਾ, ਇਹੀ ਸਿਆਣਾ ਸਾਡਾ ਮੁੰਡਾ। ਇਹਨੇ ਆਪ ਹੀ ਸਾਰਾ ਕੁਝ ਕਰੀ ਜਾਣਾ, ਖੇਡੀ ਜਾਣਾ। ਇਹ ਆਹ ਦੇਖੋ, ਪਹਿਲੇ ਗੱਡੀ, ਬਹਿ ਜਾ, ਬਹਿ ਜਾ। ਇਹ ਆਹ ਦੇਖ, ਇਹ ਦੇਖਿਓ, ਬਹਿ ਜਾ, ਬਹਿ ਜਾ। ਕਿੱਥੇ ਆਏ ਸੀ ਬਿਹਾਨ ਆਪਾਂ? ਹੈਂ, ਗੱਡੀ 'ਚ ਤਾਂ ਆਏ ਆ, ਕਿੱਥੇ ਆਏ ਸੀ? ਜੈ ਕਰਨ ਆਏ ਸੀ? ਹਾਂ, ਇਹ ਸਿਆਣਾ ਮੁੰਡਾ ਸਾਡਾ। ਕਿੱਦਾਂ ਕੀਤੀ ਸੀ ਜੈ? ਜੈ ਜੈ ਕਿੱਦਾਂ ਕੀਤੀ ਸੀ? ਮੱਠੀ ਖਾ ਲਈ? ਠੀਕ ਆ। ਲਓ ਜੀ, ਗੱਡੀ ਤੁਰ ਪਈ ਆ ਪਿੰਡ ਵੱਲ ਨੂੰ। ਸਾਡੇ ਰਮਨ ਸ਼ਾਹ ਜੀ ਆ, ਸਾਡਾ ਬਿਹਾਨ। ਟੋਪੀ ਸਹੀ ਕਰ ਓਏ ਬਿਹਾਨ, ਟੋਪੀ ਸਹੀ ਕਰ ਆਪਣੀ। ਹਾਂ।
ਜਾਂਦੇ ਪਹਿਲਾਂ ਆਲਟੋ ਚੱਕਾਂ, ਦਵਾਈ ਲਿਆ ਕੇ।
ਵਾਪਸੀ ਕਰ ਲਈ ਆ ਅਸੀਂ ਘਰ ਵੱਲ ਨੂੰ, ਹੁਣ ਜਾਵਾਂਗੇ ਘਰ ਵੱਲ ਨੂੰ। jaigurudevdhangurudev, ਕਿਰਪਾ ਹੀ ਰੱਖੀਂ ਮਾਲਕ।
ਵਿਆਹ ਨੂੰ ਕੀ ਆ ਬਾਹਰ? ਕੀ ਆ? ਕੁੱਤੇ, ਬੱਕਰੀਆਂ, ਭੇਡਾਂ ਸੱਚ। ਨਹੀਂ ਨਹੀਂ, ਭੇਡਾਂ। ਪਿੰਡਾ, ਪਿੰਡਾ ਨਹੀਂ, ਭੇਡਾਂ। ਪਿੰਡਾ, ਪਿੰਡਾ, ਪਿੰਡ ਆ ਗਿਆ। ਪਹੁੰਚ ਗਏ ਅਸੀਂ ਕਿੱਥੇ? PAP ਚੌਂਕ। ਬਾਨੂ, ਕੀ ਹੋਇਆ? ਆਪਾਂ PAP ਚੌਂਕ ਪਹੁੰਚ ਗਏ ਆ। ਬਾਨੂ, ਦੇਖ ਲਾ ਦੇ। ਫੋਨ ਡਿੱਗ ਗਿਆ? ਕੋਈ ਨਹੀਂ, ਆਪਾਂ ਉਹ ਦੇ ਚੱਕ ਲੈਨੇ ਫੋਨ ਨੂੰ ਵੀ। ਲਓ ਵੀ, PAP ਚੌਂਕ Jalandhar ਆਉਣ ਤੇ ਆਪ ਜੀ ਦਾ ਸਵਾਗਤ ਹੈ। ਅਸੀਂ ਹੈਗੇ ਹੀ Jalandhar ਦੇ ਆ, ਸਵਾਗਤ ਕੀ ਕਰਨਾ ਸਾਡਾ। ਖਾਲਸਾ ਕਾਲਜ ਆ ਗਿਆ, ਲਾਇਲਪੁਰ ਖਾਲਸਾ। ਵੂਮੈਨ, ਇੱਧਰ ਵੂਮੈਨ ਆ ਤੇ ਇੱਧਰ ਮੈਨ, ਵੂਮੈਨ ਦੋਨੇ ਆ। ਹਾਂ, ਸਾਡੇ ਨੂੰ ਨੀਂਦ ਆ ਗਈ ਫੇਰ ਹੁਣ। ਇਹ ਸੌਣ ਦੀ ਤਿਆਰੀ 'ਚ ਹੀ ਆ। ਵਿਆਹ ਸੌਣਾ ਹੈ? ਸੌਣ ਲੱਗਾ ਤੂੰ? ਲੈ ਵੀ। ਰਸ਼ ਪਿਆ ਹੋਇਆ ਚੰਗਾ ਹੀ ਯਾਰ ਇੱਧਰ। ਚਲੋ ਕੋਈ ਨਹੀਂ, ਹੌਲੀ ਹੌਲੀ ਜਾਣ ਦੇ। ਕੋਈ ਪੁਲਿਸ ਵਾਲੇ ਵੀ ਖੜੇ ਆ, ਉਹ ਦੇਖ ਲੈ।
ਰਸ਼ ਪਿਆ।
ਤਾਈਓ ਰਸ਼ ਪੈਣ ਦਿਆ ਆ।
ਇੱਧਰ ਦੀ ਗੱਡੀਆਂ ਵੀ ਜਾਂਦੀਆਂ ਨਾ, ਬੱਸਾਂ ਬੁੱਸਾਂ।
Jalandhar ਬੱਸ ਸਟੈਂਡ ਕੋਲ ਆ ਗਏ ਅਸੀਂ, Jalandhar ਬੱਸ ਸਟੈਂਡ। ਕਿਉਂ ਸੌਂ ਗਿਆ ਹੁਣ ਇੱਧਰ?
ਮੈਂ ਨਹੀਂ ਸੁੱਤਾ ਅਜੇ।
ਲਓ ਵੀ, ਪਹੁੰਚ ਚੱਲੇ ਅਸੀਂ ਆਪਣੇ ਪਿੰਡ। ਆ ਲੱਗਾ ਵਿਹਲੀ ਜਨਤਾ ਵਾਲਾ ਟੈਗ। ਸੱਚੀ ਵਿਹਲੇ ਹੀ ਆ ਪਿੰਡ ਵਾਲੇ ਸਾਡੇ, ਇਹੀ ਸਮਝਦੇ ਹੋਣੇ ਵਿਹਲੇ ਤਿੰਨੇ ਜਣੇ ਇਕੱਠੇ ਹੀ ਘੁੰਮਦੇ ਆ। ਵੀ ਪਹੁੰਚ ਗਏ ਅਸੀਂ ਆਪਣੇ ਪਿੰਡ।
ਪਿੰਡ ਵਾਪਸੀ ਹੋ ਗਈ।
ਪਿੰਡ ਵਾਪਸੀ ਹੋ ਗਈ ਸਾਡੀ। ਆ ਸਾਡੀ ਦੁਕਾਨ ਹੋ ਗਈ। ਆ ਸਾਡਾ ਰਾਹੁਲ ਖੜਾ, ਉਹ ਦੇਖੋ। ਪਹੁੰਚ ਗਏ ਅਸੀਂ ਆਪਣੇ ਪਿੰਡ, ਪਿੰਡ ਖਾਂਬਰਾ ਕਲੋਨੀ। ਐ ਵੀ ਪਹੁੰਚ ਗਏ ਘਰੇ ਹੁਣ ਅਸੀਂ। ਆਇਓ ਵੀ ਆਇਓ ਬਾਹਰ। ਬਿਆਨ, ਕਿੱਥੇ ਆ ਗਏ ਹੁਣ ਆਪਾਂ? ਐ ਓਏ, ਘਰੇ।
ਚੱਲ ਉਤਰ, ਉਤਰ।
ਉਤਰ ਜਾ, ਉਤਰ ਜਾ ਜਲਦੀ। ਲਓ ਵੀ, ਇੱਥੇ ਹੀ ਹੁੰਦਾ ਹੁਣ ਬਲੌਗ ਆਪਣਾ ਸਮਾਪਤ।
ਘਰੇ ਆ।
ਪਹੁੰਚ ਗਏ ਆਪਾਂ ਘਰੇ।